ਹੁਣ ਘੋੜੇ ਨੂੰ ਖਲੋਤੇ ਨੂੰ ਵਿਖਾਈ ਜਾਣਾ, ਇਹਦੇ ਕੰਨ ਇਦਾਂ ਦੇ, ਧੌਣ ਇਦਾਂ ਦੀ, ਲੱਤਾਂ ਇਦਾਂ ਦੀਆਂ, ਉਹਦੇ ਉੱਤੇ ਕਾਠੀ ਪਾਓ, ਉਹਨੂੰ ਇੱਕ ਨਾ ਨਠਾ ਕੇ ਵਿਖਾਓ, ਉਹਦਾ ਚਪੱਟਾ ਲਾ ਕੇ ਵਿਖਾਓ, ਪਤਾ ਲੱਗੇ ਵੀ ਸਵਾਰੀ ਕੀ ਹੁੰਦੀ ਤੇ ਘੋੜਾ ਕੀ ਹੁੰਦਾ। ਘੋੜੇ ਬਣਾਤੇ ਆ ਨਮੈਸ਼ੀ, ਠੀਕ ਆ। ਘੋੜੇ ਦਾ ਕੰਮ ਆ ਭੱਜਣਾ, ਘੋੜੇ ਦਾ ਕੰਮ ਆ ਖਹਿਣਾ, ਘੋੜਾ ਜੰਗਜੂ ਚੀਜ਼ ਆ।
ਕਈ ਤਾਂ ਢੋਲ ਦੇ ਉੱਤੇ ਘੋੜੀ ਨੂੰ ਨਚਾਉਂਦੇ ਨੇ, ਕਈ ਥਾਵਾਂ ਦੇ ਉੱਤੇ ਕਈ ਪ੍ਰੋਗਰਾਮ ਐਵੇਂ ਦੇ ਕਰਦੇ ਨੇ, ਉਵੇਂ ਹੋਣਾ ਚਾਹੀਦਾ ਘੋੜਿਆਂ ਦੇ ਨਾਲ?
ਨਹੀਂ, ਗੁਨਾਹ ਵਾ ਸਿੱਖੀ ਦੇ ਪੱਖ ਤੋਂ, ਪੰਥ ਦੇ ਪੱਖ ਤੋਂ ਗੁਨਾਹ ਵਾ ਘੋੜਾ ਨਚਾਉਣਾ। ਮਰਦ ਤੇ ਘੋੜੇ ਨੱਚਦੇ ਸੋਹਣੇ ਲੱਗਦੇ ਕਿਤੇ? ਇੱਕ ਮਰਦ ਠੁਮਕੇ ਮਾਰਦਾ ਕਿੱਡਾ ਕੁ ਵਧੀਆ ਲੱਗੂਗਾ। ਇੱਕ ਬੰਦਾ ਜਰਨੈਲ ਤਿਆਰ ਹੋਇਆ ਵਾ, ਚੰਗਾ ਸੋਹਣਾ ਸੁਨੱਖਾ ਵਾ, ਸ਼ਸਤਰ ਪਾਏ ਆ, ਉਹਨੂੰ ਕਹ ਨੱਚ ਕੇ ਦਿਖਾ, ਉਹ ਕਿੱਡਾ ਕੁ ਚੰਗਾ ਲੱਗੂਗਾ। ਚੰਗੀਆਂ ਮੁੱਛਾਂ, ਇਹ ਕੰਜਰਾਂ ਦੇ ਕੰਮ ਨੇ। ਨੱਚਦੇ ਕੌਣ ਹੁੰਦੇ? ਕੰਜਰ। ਘੋੜੇ ਦੇ ਉੱਤੇ ਗੱਲ ਆਈ ਨਾ, ਉਸੇ ਤਰ੍ਹਾਂ ਬੰਦੇ ਤੇ, ਬੰਦੇ ਮਰਦਾਂ ਘੋੜ ਦਮਾਮਿਆਂ ਕੰਮ ਪੈਣ ਵਾਲੇ ਸਿਰੇ ਦੇ ਨਲਾਇਕ ਬੰਦੇ ਹੁੰਦੇ ਜਿਹੜਾ ਆਪਣਾ ਵਿਸ਼ਾ ਵਸਤੂ ਛੱਡ ਦਿੰਦੇ ਆ। ਜਿਸ ਤਰ੍ਹਾਂ ਘੋੜਾ ਆਪਣਾ ਟਾਰਗੇਟ ਪੂਰਾ ਕਰਦਾ ਨਾ, ਬੰਦੇ ਦਾ ਵੀ ਕੰਮ ਆ ਆਪਣੀ ਗ੍ਰਸਤੀ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ, ਆਪਣੀ ਮਰਦਾਨਗੀ ਦੇ ਵਿੱਚ ਉਸੇ ਤਰ੍ਹਾਂ ਘੋੜੇ ਵਾਂਗੂ ਕਾਇਮ ਰਹੇ। ਘੋੜੇ ਦੇ ਵਿੱਚ ਉਹਦਾ ਸੁਭਾਅ ਨੱਚਣਾ ਨਹੀਂ ਗਾ, ਉਹਦਾ ਸੁਭਾਅ ਭੱਜਣਾ ਵਾ ਤੇ ਉਹ ਭੱਜਦਾ ਵਾ। ਜਿਹੜਾ ਉਹਨੂੰ ਨੱਚਣਾ ਸਿਖਾਇਆ ਜਾਂਦਾ ਨਾ, ਉਹ ਉਹਨੂੰ ਇੱਕ ਚਾਬੁਕ, ਇੱਕ ਤਕਲੀਫ ਨਾਲ ਸਿਖਾਇਆ ਜਾਂਦਾ। ਸਵਾਰ ਲੱਭਿਆਂ ਨਹੀਂ ਲੱਭਦੇ, ਇੱਥੇ ਸਾਰੇ ਸਵਾਰ ਬਣੇ ਫਿਰਦੇ ਆ। ਮੈਂ ਘੋੜਿਆਂ ਦੇ ਉੱਤੇ ਬੰਦਿਆਂ ਦਾ ਮੂਤ ਨਿਕਲਦਾ ਵੇਖਿਆ ਜਦੋਂ ਆਪਦੀ ਆਈ ਤੇ ਆ ਜਾਂਦਾ। ਘੋੜਾ ਨਰ ਹੋਵੇ ਜੀ, ਕੁਛ ਗੈਲੜ ਕਰ ਦਿੰਦੇ, ਪਰ ਘੋੜਾ ਨਰ ਹੋਵੇ।
ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਦੋਂ ਵੀ ਆਉਂਦੇ ਹਾਂ ਤੇ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਦੇ ਹਾਂ, ਦਰਸ਼ਨ ਕਰਦੇ ਹਾਂ, ਉਸ ਤੋਂ ਬਾਅਦ ਅਸੀਂ ਜੇ ਘੋੜਿਆਂ ਦੀ ਸੇਵਾ ਸੰਭਾਲ ਦੇਖੀਏ, ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਹੋਰਾਂ ਦੇ ਘੋੜਿਆਂ ਦੀ ਸੇਵਾ ਸੰਭਾਲ ਕਿਵੇਂ ਕੀਤੀ ਜਾਂਦੀ ਹੈ, ਕਿਵੇਂ ਕਰਦੇ ਨੇ, ਉਹ ਫਾਰਮ ਕਿਵੇਂ ਬਣਿਆ ਹੋਇਆ, ਇੱਕ ਵਾਰੀ ਮੈਂ ਤੁਹਾਨੂੰ ਦਿਖਾਵਾਂਗਾ। ਬਾਬਾ ਜੱਸਾ ਸਿੰਘ ਜੀ ਹੋਰੀ ਸੇਵਾ ਸੰਭਾਲ ਕਰਦੇ ਨੇ। ਹੋਰ ਵੀ ਜਿਹੜੀ ਹੈ ਸੰਗਤ ਇੱਥੇ ਆਉਂਦੀ ਹੈ, ਪਹੁੰਚਦੀ ਹੈ। ਜਿਵੇਂ ਇਹ ਘੋੜਾ ਹੈ, ਇਹ ਘੋੜੇ ਨੂੰ ਕਿਵੇਂ ਰੱਖਿਆ ਜਾਂਦਾ ਹੈ, ਕੀ ਪਾਇਆ ਜਾਂਦਾ ਹੈ, ਕਿਵੇਂ ਇਹਨੂੰ ਚਲਾਇਆ ਜਾਂਦਾ ਹੈ, ਕਿਉਂਕਿ ਕਹਿੰਦੇ ਅੰਗਰੇਜ਼ ਕਿਸੇ ਹੋਰ ਹਿਸਾਬ ਨਾਲ ਰੱਖਦੇ ਸੀਗੇ, ਮੁਗਲਾਂ ਨੇ ਕਿਸੇ ਹੋਰ ਹਿਸਾਬ ਨਾਲ ਰੱਖੇ, ਤੇ ਸਿੱਖ ਕਿਵੇਂ ਰੱਖਦੇ ਸੀਗੇ। ਕਹਿੰਦੇ ਇੱਕ ਇਹ ਕਹਾਵਤ ਬੜੀ ਚੱਲਦੀ ਹੈ, ਕਹਿੰਦੇ ਸਿੱਖ ਨਾ ਘੋੜਿਆਂ ਨੂੰ ਬਦਾਮ ਪਾਉਂਦੇ ਨੇ। ਕਈਆਂ ਨੇ ਤਾਂ ਬਦਾਮ ਪਾਉਣੇ ਸ਼ੁਰੂ ਕਰ ਦਿੱਤੇ ਕਿ ਵੀ ਛੋਲਿਆਂ ਨੂੰ ਬਦਾਮ ਕਹਿੰਦੇ ਸੀਗੇ, ਤੇ ਉਹਨਾਂ ਦੇ ਘੋੜੇ ਬਿਮਾਰ ਹੋ ਜਾਂਦੇ ਸੀਗੇ। ਤੇ ਬਾਬਾ ਜੀ ਸਾਡੇ ਨਾਲ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ।
ਚੜ੍ਹਦੀ ਕਲਾ।
ਹਾਂਜੀ ਹਾਂਜੀ, ਚੜ੍ਹਦੀ ਕਲਾ, ਦਇਆ।
ਅਸੀਂ ਸ਼ੁਰੂਆਤ ਦੇ ਵਿੱਚ ਇਹ ਕਿਹਾ ਕਿ ਕਈ ਵਾਰ ਅਜਿਹਾ ਹੁੰਦਾ ਸੀਗਾ, ਕਾਪੀ ਕਰਦੇ ਸੀਗੇ ਕਿ ਵੀ ਸਿੱਖ ਘੋੜਿਆਂ ਨੂੰ ਕੀ ਪਾਉਂਦੇ ਨੇ। ਅਸੀਂ ਇੱਥੇ ਆਉਂਦੇ ਹਾਂ, ਅਸੀਂ ਇਹ ਚੀਜ਼ਾਂ ਦੇਖਦੇ ਹਾਂ। ਤੁਸੀਂ ਘੋੜੇ ਕਿਵੇਂ ਰੱਖੇ ਹੋਏ ਨੇ, ਕਿਵੇਂ ਸੇਵਾ ਸੰਭਾਲ ਕਰਦੇ ਹੋ ਉਹਨਾਂ ਦੀ ਸਾਰਿਆਂ ਨੂੰ?
ਆਪਣੀ ਜੀ ਦਲ ਪੰਥਾਂ ਦੀ ਕਲਗੀਧਰ ਸੱਚੇ ਪਾਤਸ਼ਾਹ ਦੀ ਮਰਜ਼ਾਦਾ ਜਿਹੜੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਹੈ ਨਾ, ਗੁਰੂ ਹਰਰਾਏ ਸੱਚੇ ਪਾਤਸ਼ਾਹ ਮਹਾਰਾਜ, ਆਪਣੀ ਮਰਜ਼ਾਦਾ ਇਹ ਆ ਵੀ ਜਿਹੜੀ ਸਨਾਤਨ ਮੱਤ ਦੀ ਜਾਂ ਦੇਸ਼ ਦੀ ਰਾਜਪੂਤਾਨਾ ਮਰਜ਼ਾਦਾ ਵਾ, ਉਹਦੇ ਵਿੱਚ ਵੰਡ ਹੈ ਨਾ, ਛੱਤਰੀ ਬ੍ਰਾਹਮਣ ਸ਼ੂਦਰ ਵੈਸ, ਘੋੜਾ ਸਾਂਭਦਾ ਹੋਰ ਆ, ਉਹਦੀ ਕੋਈ ਲਿੱਦ ਹੋਰ ਚੁੱਕਦਾ, ਕਾਠੀ ਕੋਈ ਲਾਉਂਦਾ, ਉੱਤੇ ਬਹਿ ਕੇ ਲੜਦਾ ਕੋਈ ਆ। ਤੇ ਆਪਣੇ ਹੁਣ ਦਲਾਂ ਪੰਥਾਂ ਦੇ ਵਿੱਚ ਵੀ ਜਦੋਂ ਘੋੜਾ, ਤੁਸੀਂ ਇਹਨੂੰ ਸਪਰਸ਼ ਕਰੋ ਜੀ, ਕੁਛ ਨਹੀਂ ਕਹਿਣਾ ਘੋੜੇ ਨੇ।
ਹੂੰ। ਅੱਛਾ।
ਇਹ ਹਾਂ, ਇਹ ਆਪਣੇ ਪੂਰੇ ਬੱਚਿਆਂ ਨੇ ਨਾ, ਬੱਚੇ ਇਹਨਾਂ ਨਾਲ ਖੇਡਦੇ ਰਹਿੰਦੇ ਵੀ ਬੱਚਾ ਹੀ ਆ ਜੇ ਛੋਟਾ।
ਠੀਕ ਹੈ। ਠੀਕ ਹੈ।
ਤੇ ਆਪਣੇ ਵਿੱਚ ਇਹ ਹੁੰਦਾ ਵਾ ਵੀ ਜਿੰਨੇ ਘੋੜੇ 'ਤੇ ਚੜ੍ਹਨਾ ਓਨੇ ਹੀ ਘੋੜੇ ਦੀ ਲਿੱਦ ਸੁੱਟਣੀ ਆ, ਓਨੇ ਹੀ ਘੋੜੇ ਨੂੰ ਕਾਜਾ ਦੇਣਾ, ਓਨੇ ਹੀ ਘੋੜੇ ਨੂੰ ਕਾਠੀ ਲਾਉਣੀ ਆ, ਤੇ ਉਹ ਆਪਣੇ ਘੋੜੇ ਦੇ ਨਾਲ ਜ਼ਿਆਦਾ ਟਾਈਮ ਬਤੀਤ ਕਰਨਾ, ਆਪਣੇ ਤੰਬੂ ਦੇ ਲਾਗੇ ਘੋੜਾ ਰਹਿਣਾ।
ਹੂੰ। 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 ਓਕੇ। ਹੂੰ।
ਜਾਂ ਜਿਸ ਤਰ੍ਹਾਂ ਕੋਈ ਬੱਗੀ ਵਾਲਾ ਸਿੰਘ ਆ, ਉਹਦੇ ਕੋਲ 3-4 ਘੋੜੇ ਆ, ਜਿਹੜਾ ਆਪਣੀ ਮਰਜ਼ਾਦਾ ਉਹ ਵੱਖਰੀ ਆ ਵੀ ਆਪਦੇ ਘੋੜੇ ਦੀ ਸਾਰੀ ਕਿਰਿਆ ਤੇ ਆਪਦੀ ਕਿਰਿਆ ਆਪ ਹੀ ਕਰਨੀ।
ਹੂੰ। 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 ਵੀ ਕੱਲ੍ਹ ਨੂੰ ਘੋੜਾ ਓਪਰਾ ਨਾ ਮੰਨੇ।
ਜਿਹੜਾ ਹਾਂ ਸੰਤ ਸਿਪਾਹੀ ਵਾਲਾ ਜਿਹੜਾ ਸਿਧਾਂਤ ਵਾ ਵੀ ਜਿਹੜਾ ਸਿੱਖ, ਹੁਣ ਕਿੱਡੇ ਕਿੱਡੇ ਸੰਤ ਮਹਾਂਪੁਰਖ ਹੋਏ ਆ ਜਿਹੜੇ ਦਲਾਂ ਦੇ ਦੂਜਿਆਂ ਸਿੰਘਾਂ ਦੇ ਘੋੜਿਆਂ ਦਾ ਵੀ ਜਿਸ ਤਰ੍ਹਾਂ ਲਦੈੜਾ ਆਪ ਸੁੱਟ ਦਿੰਦੇ ਸੀ, ਲਿੱਦ ਆਪ ਸੁੱਟ ਦਿੰਦੇ ਸੀ ਪਾ ਕੇ ਨਾ।
ਹੂੰ। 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 ਹੂੰ।
ਨਵਾਬ ਕਪੂਰ ਸਿੰਘ ਜਿਨ੍ਹਾਂ ਨੇ ਕਿਹਾ ਵੀ ਜੋ ਮਰਜ਼ੀ ਅਹੁਦਾ ਦੇ ਦਿਓ ਪਰ ਘੋੜਿਆਂ ਦੀ ਲਿੱਦ ਨਾ ਮੈਨੂੰ ਕਿਹੋ ਵੀ ਨਹੀਂ ਸੁੱਟਣੀ, ਮੈਂ ਸੁੱਟਣੀ ਆ।
ਹੂੰ।
ਮਹਾਂਪੁਰਖ ਹੋਏ ਆ ਬਾਬੇ ਸੋਹਣ ਸੋਹਣੀ ਬਿਧੀ ਚੰਦੀਏ,
ਹੂੰ।
ਉਹ ਅੰਮ੍ਰਿਤ ਵੇਲੇ ਆਪਣੇ ਗਲ ਵਾਲੇ ਸਰੋਪੇ ਦੇ ਨਾਲ ਹੀ ਸਾਰੇ ਦਲ ਦੇ ਘੋੜਿਆਂ ਦੀ ਲਿੱਦ ਇੱਕ ਸੁੱਟ ਦਿੰਦੇ ਸੀ।
ਹੂੰ। ਹੂੰ।
ਹੁਣ ਘੋੜਾ ਸਾਰਾ ਦਿਨ ਲਿੱਦ ਕਰਦਾ, ਮਤਲਬ ਕਿ ਸਿੰਘ ਨੇ ਆਪਣੇ ਤੰਬੂ ਦੇ ਨਾਲ ਆਪਣੇ ਕੋਲ ਹੀ ਘੋੜਾ ਰੱਖਣਾ, ਇਹਨੂੰ ਜਾਨ ਭਾਈ ਕਹਿੰਦੇ ਆਪਾਂ, ਵੀ ਮੇਰਾ ਬਿਲਕੁਲ ਨੇੜਲਾ ਸਾਥੀ, ਆਪਣੇ ਘੋੜੇ ਦੇ ਕੋਲ ਰਹਿਣਾ ਜ਼ਿਆਦਾ ਟਾਈਮ, ਹੈ ਨਾ।
ਹੂੰ। ਹੂੰ। ਅੱਛਾ।
ਤੇ ਜਿਸ ਤਰ੍ਹਾਂ ਹੁਣ ਅੱਗੇ ਸਿੰਘਾਂ ਦੇ, ਜਿਸ ਤਰ੍ਹਾਂ ਤੁਸੀਂ ਕਿਹਾ ਬਦਾਮ, ਬਦਾਮ ਆਪਾਂ ਛੋਲਿਆਂ ਨੂੰ ਕਹਿੰਦੇ ਆ, ਉਹ ਕਈਆਂ ਨੇ ਆਪਣੇ ਰੀਸਾਂ ਨਾਲ ਦੂਜਿਆਂ ਨੇ ਜਾ ਕੇ ਬਦਾਮ ਪਾ ਤੇ ਉਹ ਘੋੜੇ ਬਿਮਾਰ ਹੋ ਗਏ, ਆਪਾਂ ਛੋਲਿਆਂ ਨੂੰ ਕਹਿੰਦੇ ਆ।
ਹੂੰ। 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 ਇਹ ਨਿਹੰਗ ਸਿੰਘਾਂ ਦਾ ਬੋਲਾ ਹੈ।
ਤੇ ਹਾਂ, ਫਿਰ ਆਪਾਂ ਜਿਹੜਾ ਆਪਾਂ ਘੋੜਿਆਂ ਨੂੰ ਮਸਾਲਾ ਦਿੰਦੇ ਹਾਂ ਵੀ ਘੋੜਾ ਵਾ, ਆਹ ਦੇਖੋ ਜੀ ਹੁਣ ਇਹਨੇ ਕੁਛ ਨਹੀਂ ਕੀਤਾ, ਮੇਰਾ ਮੂੰਹ 'ਚ ਹੱਥ ਮੈਂ ਪਾ ਦਿੱਤਾ।
ਹਾਂ। ਹੂੰ।
ਘੋੜੇ ਦੇ ਮੂੰਹ 'ਚ ਹੱਥ ਪਾਉਣਾ ਕੋਈ ਸੌਖੀ ਗੱਲ ਨਹੀਂ ਗੀ, ਹੈ ਨਾ।
ਬਿਲਕੁਲ।
ਆਪਣੇ ਜੀਭ ਫੜ ਕੇ ਮਸਾਲਾ ਦਿੰਦੇ ਆ ਪੂਰਾ ਮੂੰਹ ਦੇ ਵਿੱਚ, ਦੂਜੇ ਬੰਦੇ ਉੱਤੇ ਦਾਣੇ ਤੇ ਸੁੱਟ ਦਿੰਦੇ ਆ।
ਹੂੰ। ਹੂੰ।
ਤੇ ਉਦੋਂ ਬਾਅਦ ਜਿਹੜੇ ਬੜੇ ਬੜੇ ਬਾਟੇ ਹੁੰਦੇ ਸਿੰਘਾਂ ਦੇ, ਹੁਣ ਐਡਾ ਬਾਟਾ ਅਗਲਾ ਸੋਚਦਾ ਵੀ ਆਮ ਬੰਦਾ ਤਾਂ ਨਿੱਕੀ ਜਿਹੀ ਕੌਲੀ 'ਚ ਖਾ ਲੈਂਦਾ, ਇਹ ਏਡੇ ਏਡੇ ਬਾਟੇ। ਉਹ ਸਿੰਘ ਕੀ ਕਰਦੇ ਸੀ, ਜਿਸ ਤਰ੍ਹਾਂ ਹੁਣ ਸਬਜ਼ੀ ਭਾਜੀ ਜਿਹੜੀ ਵੀ ਦਲ 'ਚ ਬਣਦੀ ਆ ਉਹ ਚੰਗੀ ਵਧੀਆ ਬਣਦੀ ਆ, ਉਹ ਜਿਹੜਾ ਬਾਕੀ ਪ੍ਰਸ਼ਾਦਾ ਬਚਿਆ ਉਹ ਬਾਟੇ ਦੇ ਵਿੱਚ ਚੂਰੀ ਪ੍ਰਸ਼ਾਦੇ ਸੁੱਟ ਕੇ ਆਪਣੇ ਘੋੜੇ ਨੂੰ ਖਵਾ ਦੇਣਾ।
ਹੂੰ। ਹਾਂਜੀ। ਹੂੰ। ਹੂੰ। ਹੂੰ।
ਵੱਡਾ ਸ਼ਰਦਾਈ ਬਦਾਮਾਂ ਵਾਲੀ, ਆਪਣੀ ਦੂਜੀ ਖਸਖਸ ਵਾਲੀ ਸ਼ਰਦਾਈ ਜਿਹੜੇ ਹੈ ਨਾ, ਉਹ ਜਿੰਨੀ ਆਪ ਪੀ ਲਈ ਬਾਕੀ ਥੋੜ੍ਹੀ ਜਿਹੀ ਘੋੜੇ ਨੂੰ ਪਿਆ ਦੇਣੀ ਆ।
ਘੋੜੇ ਤੇ ਠੀਕ ਹੈ।
ਜੇ ਦੁੱਧ ਪੂਰਾ ਬਾਟਾ ਭਰ ਲਿਆ, ਆਪ ਜਿੰਨਾ ਪੀ ਲਿਆ ਬਾਕੀ, ਮਤਲਬ ਕਿ ਘੋੜੇ ਨਾਲ ਖਾਣ ਪੀਣ ਦੀ ਸਾਂਝ ਵੀ ਰਹਿਣੀ।
ਹਾਂ, ਕਿਆ ਬਾਤ।
ਆਹ ਚੀਜ਼ ਆ।
ਹੂੰ।
ਹਾਂਜੀ,
ਤਾਂ ਹੀ ਉਹ ਚੀਜ਼ ਓਪਰਾ ਨਹੀਂ ਕਰਦੇ, ਤਾਂ ਵੱਖਰਾ ਹੈ ਸਿੱਖ ਕੌਮ ਦੇ ਜਿਹੜੇ ਘੋੜਿਆਂ ਦੇ ਨਾਲ ਹੀ ਪਿਆਰ ਉਹ ਵੱਖਰਾ ਹੈ।
ਜਾਨ ਭਾਈ
ਜਾਨ ਭਾਈ, ਤੁਸੀਂ ਇੱਕ ਪੇਜ ਬਣਾਇਆ ਬਾਬਾ ਜੱਸਾ ਸਿੰਘ ਫਤਿਹਗੜ੍ਹ ਸਾਹਿਬ, ਤੁਹਾਨੂੰ ਕਿਉਂ ਲੱਗਦਾ ਕਿ ਵੀ ਤੁਸੀਂ ਲੋਕਾਂ ਨੂੰ ਕਿਉਂ ਡੀਲ ਕਰੋਗੇ?
ਫਤਿਹਗੜ੍ਹ ਸਾਹਿਬ। ਹਾਂਜੀ,
ਕਿਉਂਕਿ ਲੋਕ ਤਾਂ ਕਹਿੰਦੇ ਕਿ ਅਸੀਂ ਬੜੇ ਵੱਡੇ ਤੋਪਚੀ ਹਾਂ, ਅਸੀਂ ਤਾਂ ਬੜਾ ਕੁਝ ਕਰ ਲੈਂਦੇ ਹਾਂ। ਤੁਸੀਂ ਕਿਉਂ ਚਾਹੁੰਦੇ ਹੋ ਕਿ ਲੋਕਾਂ ਨੂੰ ਚੰਗੀ ਸਿੱਖਿਆ ਮਿਲੇ? ਤੁਸੀਂ ਕਿਉਂ ਚਾਹੁੰਦੇ ਹੋ?
ਵੇਖੋ ਜੀ, ਜਿਹੜੀ ਆ ਨਾ ਸਿੱਖ ਮੱਤ ਜਿਹੜੀ ਆ ਮਹਾਰਾਜ ਨੇ ਦਿੱਤੀ ਆ, ਸਾਡੇ ਵਿੱਚ ਤੇ ਵਿੱਦਿਆ ਵਾ ਸਾਡੇ ਗੁਰੂ ਦੀ, ਅਸੀਂ ਉਹ ਵਿੱਦਿਆ ਸਤਿਕਾਰ ਕਰਦੇ ਹਾਂ।
ਹੂੰ। ਬਿਲਕੁਲ। ਹੂੰ।
ਬਾਕੀ ਜਿਹੜੇ ਐਵੇਂ ਗੱਲੀਂ ਬਾਤੀਂ ਠਾਹ ਠਾਹ ਫਾਹ ਫਾਹ ਕਰੀ ਫਿਰਦੇ ਆ, ਗੱਲ ਕੋਈ ਹੁੰਦੇ ਆ, ਕਰਦੇ ਕੁਛ ਹੁੰਦੇ ਆ। ਤੇ ਘੋੜੇ ਬਣਾਤੇ ਆ ਨਮੈਸ਼ੀ, ਠੀਕ ਆ, ਘੋੜੇ ਦਾ ਕੰਮ ਆ ਭੱਜਣਾ, ਘੋੜੇ ਦਾ ਕੰਮ ਆ ਖਹਿਣਾ, ਘੋੜਾ ਜੰਗਜੂ ਚੀਜ਼ ਆ। ਠੀਕ ਆ ਜੀ। ਹੁਣ ਇਹਦੇ ਵਿੱਚ ਇਹ ਆ ਵੀ ਜਿਸ ਤਰ੍ਹਾਂ ਪੁਰਾਣੇ ਸਮੇਂ ਦੇ ਵਿੱਚ ਸਾਡੀਆਂ ਵੀਡੀਓ ਘੋੜਿਆਂ ਦੀਆਂ ਵਾਇਰਲ ਹੋਈਆਂ, ਲੋਕਾਂ ਨੂੰ ਚੰਗੀਆਂ ਲੱਗੀਆਂ, ਲੋਕਾਂ ਨੇ ਵੇਖਿਆ ਵੀ ਯਾਰ ਘੋੜਾ ਇੱਦਾਂ ਹੀ ਸਿੱਧਾ ਤਾਂਹ ਚੜ੍ਹ ਜਾਂਦਾ, ਵੀ ਨੇਜ਼ਾਬਾਜੀ ਆਹ ਹੁੰਦੀ ਆ ਜਾਂ ਘੋੜੇ ਦਾ ਛਪੱਟਾ ਆਹ ਹੁੰਦਾ ਵਾ। ਹੁਣ ਘੋੜੇ ਨੂੰ ਖਲੋਤੇ ਨੂੰ ਵਿਖਾਈ ਜਾਣਾ, ਇਹਦੇ ਕੰਨ ਇੱਦਾਂ ਦੇ, ਧੌਣ ਇੱਦਾਂ ਦੀ, ਲੱਤਾਂ ਇੱਦਾਂ ਦੀਆਂ, ਉਹਦੇ ਉੱਤੇ ਕਾਠੀ ਪਾਓ, ਉਹਨੂੰ ਇੱਕ ਨਾ ਨਠਾ ਕੇ ਵਿਖਾਓ, ਉਹਦਾ ਛਪੱਟਾ ਲਾ ਕੇ ਵਿਖਾਓ, ਪਤਾ ਲੱਗੇ ਵੀ ਸਵਾਰੀ ਕੀ ਹੁੰਦੀ ਤੇ ਘੋੜਾ ਕੀ ਹੁੰਦਾ ਤੇ ਘੋੜੇ ਦਾ ਤੇ ਸਵਾਰ ਦਾ ਰਿਸ਼ਤਾ ਕੀ ਆ। ਘੋੜੇ ਨੂੰ ਇਹ ਥੋੜ੍ਹੀ ਵੀ ਕੀ ਤੁਸੀਂ ਥੱਲੇ ਖਲੋਤੇ ਨੂੰ ਵਿਖਾਈ ਜਾਓਗੇ। ਘੋੜੇ ਤੇ ਭੱਜਦੇ ਸੋਹਣੇ ਲੱਗਦੇ ਨਾ। ਘੋੜੇ ਖਲੋਤੇ ਦਾ ਕੋਈ ਐਡਾ ਹੈ ਨਹੀਂਗਾ। ਘੋੜਾ ਉਦੋਂ ਸਜਦਾ ਵਾ ਜਦੋਂ ਉੱਤੇ ਸਾਜ਼ ਵੱਜਦੇ ਆ, ਉੱਤੇ ਸਵਾਰ ਚੰਗਾ ਵਧੀਆ ਨਿਪੁੰਨ ਸਵਾਰ। ਇੱਕ ਨਾ ਅੱਗੇ ਮੇਰੀ ਵੀਡੀਓ ਬੜੀ ਵਾਇਰਲ ਹੋਈ ਸੀ, ਆਂਦੇ ਘੋੜਾ ਕਿੱਦਾਂ ਦਾ ਹੋਵੇ, ਤੇ ਮੈਂ ਆਪਦੇ ਹਿਸਾਬ ਨਾਲ ਕਹਿ ਤਾ ਵੀ ਘੋੜਾ ਹੋਵੇ ਹੰਕਾਰਿਆ, ਘੋੜਾ ਹੋਵੇ ਬਲੀ ਹੈਂ, ਤੇ ਘੋੜਾ ਹੋਵੇ ਬਹੁਤ ਜ਼ਿਆਦਾ ਜੋਸ਼ੀਲਾ, ਫਿਰ ਉਹਦੇ ਉੱਤੇ ਪੂਰਾ ਚੁਸਤ ਤੇ ਬਿਲਕੁਲ ਐਨ ਸਜਿਆ ਸਵਾਰ ਬੈਠਾ ਹੋਵੇ, ਫਿਰ ਉਹ ਸੋਭਦੇ ਆ। ਇਹ ਬੜੀ ਵਾਇਰਲ ਹੋਈ ਸੀਗੀ। ਮੈਂ ਆਪਦੇ ਹਿਸਾਬ ਨਾਲ ਨਾ, ਫਿਰ ਘੋੜੇ ਦੇ ਗਾਮਚੀ ਮੁੱਠੇ ਪੁੱਠੇ ਉਹ ਆਪਦੇ ਤਰੀਕੇ ਨਾਲ। ਘੋੜੇ ਨੇ ਸੋਹਣਾ ਲੱਗਣਾ ਤੇ ਸਵਾਰ ਨੇ ਸੋਹਣਾ ਲੱਗਣਾ ਇਕੱਠਿਆਂ ਨੇ।
ਬਿਲਕੁਲ।
ਹੁਣ ਆਪਾਂ ਤਾਂ ਕਹਿ ਰਹੇ ਹਾਂ ਵੀ ਅਸੀਂ ਇਸ ਚੀਜ਼ ਨੂੰ ਜਿੰਨੀ ਹੁਣ ਤੱਕ ਮਾਲੂਮਾਤ ਜਾਣਕਾਰੀ ਸਵਾਰੀ ਹਾਸਲ ਕੀਤੀ, ਸਿੱਖੀ, ਦਾਣਾ ਪਾਣੀ ਪਾਉਣਾ ਸਿੱਖਿਆ, ਪੈਰ ਬਣਾਉਣੇ ਸਿੱਖੇ, ਅਸੀਂ ਆਪਣਾ ਪੇਜ ਬਣਾਤਾ ਵਾ ਬਾਬਾ ਜੱਸਾ ਸਿੰਘ ਫਤਿਹਗੜ੍ਹ ਸਾਹਿਬ ਵਾਲੇ। ਉਸ ਪੇਜ ਦੇ ਉੱਤੇ ਨੇਜ਼ਾਬਾਜੀ, ਇੰਡਿਓਰੈਂਸ, ਕ੍ਰਾਸ ਕੰਟਰੀ, ਲੰਮੇ ਚਾਲੇ, ਸਾਰਾ ਕੁਝ ਜ਼ੀਰੋ ਤੋਂ ਲੈ ਕੇ ਜਿੰਨਾ ਵੀ ਆ, ਅਸੀਂ ਜਿਹੜੇ ਸਿੱਖਣ ਦੇ ਚਾਹਵਾਨ ਆ, ਜਿਹੜੇ ਵੇਖਣ ਦੇ ਚਾਹਵਾਨ ਆ, ਉਹਨਾਂ ਨੂੰ ਐਪੀਸੋਡ ਦੇ ਵਿੱਚ ਦੱਸਾਂਗੇ।
ਸਾਰਾ ਕੁਝ ਘੋੜਸਵਾਰੀ ਵੀ ਦੱਸੋਗੇ ਕਿ ਕਿਵੇਂ ਕਰਨੀ ਹੈ?
ਸਾਰਾ ਕੁਝ ਜੀ।
ਜਿਵੇਂ ਤੁਸੀਂ ਇੱਕ ਮੈਦਾਨ ਬਣਾਇਆ ਹੋਇਆ ਇੱਥੇ, ਤਾਂ ਤੁਸੀਂ ਘੋੜ ਸ਼ਾਮ ਨੂੰ ਕੱਢਦੇ ਹੋਵੋਗੇ, ਆਪਦੇ ਖੁੱਲੇ ਆਨੰਦ ਮਾਣਦੇ ਹੋਣਗੇ।
ਇੱਥੇ ਇਹ ਆ ਜੀ ਨਵਿਆਂ ਸਵਾਰਾਂ ਵਾਸਤੇ ਤੇ ਘੋੜੇ ਬਾਹਰ ਕੱਢਣ ਵਾਸਤੇ। ਬਾਕੀ ਅਸੀਂ ਬਾਹਰ ਵੱਡੀ ਗਰਾਊਂਡ 'ਚ ਲੈ ਕੇ ਜਾਂਦੇ ਹਾਂ, ਦੂਰ ਦੂਰ ਨਿਕਲ ਜਾਈਦਾ ਘੋੜੇ ਲੈ ਕੇ, ਤੇ ਘੋੜਿਆਂ ਦੀ ਸਟੇਬਲਿੰਗ, ਉਹਨਾਂ ਨੂੰ ਦਾਣਾ ਕਿਵੇਂ ਪਾਉਣਾ, ਸਾਫ਼ ਸਫਾਈ ਕਿੱਦਾਂ ਰੱਖਣੀ ਆ, ਉਹਦਾ ਪੈਡਿਕ, ਉਹਨੂੰ ਕਿਹੋ ਜਿਹੇ ਸਟੇਬਲ 'ਚ ਰੱਖਣਾ, ਉਹਦੀ ਗਰਮੀ ਸਰਦੀ ਕੀ ਆ, ਛੇ ਰੁੱਤਾਂ ਦੇ ਹਿਸਾਬ ਨਾਲ ਘੋੜਾ ਕਿਸ ਤਰ੍ਹਾਂ ਦਾ ਵਾ, ਉਹਨੂੰ ਨਵਾਉਣਾ ਕਿੱਦਾਂ ਦਾ, ਪਾਣੀ ਧਾਣੀ, ਉਹਨੂੰ ਕਾਜਾ ਕਿਹੋ ਜਿਹਾ ਦੇਣਾ, ਲਗਾਮ ਜਿਹੜੀ ਆ ਬਲੇਡ ਬਿੱਟ ਨਹੀਂ ਦੇਣੀ, ਨਾਰਮਲ ਸੌਫਟ ਬਿੱਟ ਦੇਣੀ ਆ, ਕਾਠੀ ਕਿਹੋ ਜਿਹੀ ਪਾਉਣੀ ਆ, ਬੂਟ ਕਿਸ ਤਰ੍ਹਾਂ ਦੇ ਪਾਉਣੇ ਥੱਲੜੇ ਬੰਨੇ ਰਾਈਡਿੰਗ ਵਾਲੇ, ਘੋੜੇ 'ਤੇ ਮੋਢਾ ਗੋਡਾ ਸਿਰ ਕਿੱਥੇ ਰੱਖਣਾ, ਸਵਾਰ ਦੀ ਉਤਲੇ ਬੰਨੇ ਖੂਬਸੂਰਤੀ ਕੀ ਆ, ਸਵਾਰ ਨੇ ਨੇਜ਼ਾ ਕਿੱਥੋਂ ਕਿਸ ਤਰ੍ਹਾਂ ਦਾ ਨੇਜ਼ਾ ਹੁੰਦਾ, ਕਾਹੀ ਵਾਲਾ ਕਿੱਲਾ ਕਿਸ ਤਰ੍ਹਾਂ ਚੁੱਕਣਾ, ਦੂਜਾ ਖਜੂਰ ਵਾਲਾ ਕਿੱਲਾ ਪੇਪਰ ਪੈਗ ਕਿਸ ਤਰ੍ਹਾਂ ਚੁੱਕਣਾ ਹੈ ਨਾ, ਕਿ ਕਿੱਲਾ ਜਿਹੜਾ ਉਹ ਜਿੰਨੀ ਜਾਣਕਾਰੀ ਆ ਗਰਾਊਂਡ ਟੂ ਵਰਕ ਤੇ ਸਟੇਬਲ ਵਰਕ, ਸਟੇਬਲਿੰਗ, ਸਾਰਾ ਕੁਛ ਅਸੀਂ ਜਿੰਨਾ ਸਾਨੂੰ ਪਤਾ ਵਾ A to Z। ਬਾਕੀ ਜਿਹੜੇ ਹੋਰ ਸਾਡੇ ਨਾਲ ਜਿਸ ਤਰ੍ਹਾਂ ਜੁੜੇ ਹੋਏ ਨੇ, ਜਿਹੜੇ ਚੰਗੇ ਸੰਗੇ ਸਵਾਰ ਆ, ਹੁਣ ਪੰਜਾਬ ਦੀ ਧਰਤੀ ਦੇ ਉੱਤੇ ਜਿਹੜੇ ਸਵਾਰ ਨੇ ਨਾ, ਸਵਾਰ ਗੁੰਮਨਾਮ ਨੇ।
ਤੁਸੀਂ ਫਿਲੌਰ ਜਾਓ, DSP Jaswinder Singh, Lakha ਭਾਜੀ, ਤਲਵਿੰਦਰ, ਤਜਿੰਦਰ, ਗੁਰਸ਼ਰਨਜੀਤ, ਜੰਗਬਾਜ਼, ਐਸੇ ਐਸੇ ਸਵਾਰ ਨੇ ਵੀ ਨੇਜ਼ਾਬਾਜ਼ੀ ਦੇ ਵਿੱਚ ਉਹਨਾਂ ਦਾ ਸਾਨੀ ਕੋਈ ਨਹੀਂ।
ਅੱਛਾ।
ਇੱਥੇ ਹੋਰ ਹੀ ਦੂਜਾ ਤੀਜਾ ਲੱਲੜ ਭੱਲੜ ਮਸ਼ਹੂਰ ਹੋਇਆ ਜਾਂਦਾ। ਯਾਰ ਸੂਰਮਿਆਂ ਨੂੰ, ਯੋਧਿਆਂ ਨੂੰ ਪ੍ਰਮੋਟ ਕਰੋ। ਮੈਂ ਆਪਣੇ ਪੇਜ ਤੋਂ ਤਕਰੀਬਨ ਹੋਰ ਤੇ ਕੁਛ ਨਹੀਂ, ਜਿੰਨੇ ਵੀ ਇਸ ਵਕਤ ਸਵਾਰ ਨੇ ਉਹਨਾਂ ਨੂੰ ਜ਼ਰੂਰ ਪੇਸ਼ ਕਰੂੰਗਾ ਵੀ ਯਾਰ ਆਹ ਬੰਦੇ ਜਿਹਾ ਵੇਖੋ ਇਹਨਾਂ ਨੂੰ, ਇਹਨਾਂ ਨੂੰ ਸਵਾਰ ਕਹਿੰਦੇ ਆ। ਤੇ ਕਿਸ ਤਰ੍ਹਾਂ ਇਹ ਇੱਕ ਕੁਦਰਤ ਦੇ ਤੇ ਰੱਬ ਦੇ ਬਣਾਏ ਹੋਏ ਇੱਕ ਐਸੇ ਸੌਫਟਵੇਅਰ ਦੇ ਉੱਤੇ ਬਹਿ ਕੇ ਉਸ ਚੀਜ਼ ਨੂੰ ਛਪੱਟਾ ਦਿੰਦੇ ਤੇ ਭਜਾਉਂਦੇ ਆ।
ਬਿਲਕੁਲ, ਗੱਲਾਂ ਤੋਂ ਵੀ ਪਤਾ ਲੱਗ ਰਿਹਾ, ਸੇਵਾ ਸੰਭਾਲ ਤੋਂ ਵੀ ਪਤਾ ਲੱਗ ਰਿਹਾ ਕਿਵੇਂ ਇਹਨਾਂ ਦੀ ਸੇਵਾ ਸੰਭਾਲ ਕੀਤੀ ਜਾਂਦੀ ਹੈ, ਖਾਣ ਪੀਣ ਕਿਵੇਂ ਦਿੱਤਾ ਜਾਂਦਾ ਤੇ ਇੱਕ ਨਾਤਾ ਜਿਹੜਾ ਉਹ ਭਰਾ ਵਾਲਾ ਰੱਖਿਆ ਜਾਂਦਾ ਕਿ ਜਾਨ ਭਾਈ ਰੱਖਿਆ ਜਾਂਦਾ।
ਜਾਨ ਭਾਈ।
ਅਸੀਂ ਦੇਖਦੇ ਹਾਂ ਕਿ ਮੁਗਲਾਂ ਕੋਲ ਵੀ ਘੋੜੇ ਸੀਗੇ ਤੇ ਹਿੰਦੂ ਰਾਜਿਆਂ ਕੋਲ ਵੀ ਘੋੜੇ ਸੀਗੇ, ਸਿੱਖਾਂ ਕੋਲ ਵੀ ਘੋੜੇ ਨੇ, ਬਾਹਰ ਅੰਗਰੇਜ਼ ਵੀ ਰੱਖਦੇ ਨੇ, ਅੰਗਰੇਜ਼ਾਂ ਕੋਲ ਵੀ ਸੀਗੇ ਜਦੋਂ ਇੱਥੇ ਫਿਰਦੇ ਸੀ। ਕਈ ਤੌਰ 'ਤੇ ਅਸੀਂ ਚੰਡੀਗੜ੍ਹ 'ਚ ਦੇਖਦੇ ਹਾਂ ਉਹਨਾਂ ਨੂੰ ਉਸ ਤਰੀਕੇ ਨਾਲ ਰੱਖਿਆ ਹੁੰਦਾ। ਵੱਖਰਾ ਕੀ ਹੈ ਉਹਨਾਂ ਦੇ ਨਾਲੋਂ? ਕਿਉਂਕਿ ਉਹ ਬੜੀਆਂ ਬਰੀਕੀਆਂ ਕਹਿੰਦੇ, ਅੰਗਰੇਜ਼ ਤਾਂ ਖਾਸ ਤੌਰ 'ਤੇ ਬੜੀ ਬਰੀਕੀ ਦੇਖਦੇ ਆ ਕਿ ਖਾਣ ਪੀਣ ਨੂੰ ਕੀ ਦੇਣਾ, ਉਹਨਾਂ ਨੂੰ ਪਾਉਣਾ ਕੀ ਹੈ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਕਿਹੜੀਆਂ ਚੀਜ਼ਾਂ ਨਾਲ। ਅੰਗਰੇਜ਼ ਵੀ ਬੜੀ ਵੱਖਰੇ, ਉਹਨਾਂ ਨਾਲੋਂ ਕੀ ਵੱਖਰਾ ਸਿੱਖਾਂ ਦਾ?
ਵੱਖਰਾ ਇਹ ਆ ਵੀ ਜਿਸ ਤਰ੍ਹਾਂ ਜਦੋਂ ਮੈਂ ਜਾਨ ਭਾਈ ਦੱਸਿਆ ਵੀ ਆਪਣੇ ਕੋਲ ਘੋੜਾ ਰਹਿਣਾ ਚਾਹੀਦਾ, ਤੰਬੂ ਦੇ ਕੋਲ ਘੋੜਾ ਆਂਦਾ, ਦਲਾਂ ਪੰਥਾਂ ਦੀ ਮਰਜ਼ਾਦਾ, ਉਹੀ ਚੀਜ਼ ਅਸੀਂ ਵਰਤਦੇ ਹਾਂ। ਵੀ ਜਿਸ ਤਰ੍ਹਾਂ ਇੱਕ ਚੰਗੀ ਸਿਹਤ ਵਾਸਤੇ ਆਪਦੇ ਖਾਣ ਪੀਣ ਦਾ ਧਿਆਨ ਰੱਖਣਾ, ਉਸੇ ਤਰ੍ਹਾਂ ਹੀ ਘੋੜੇ ਨੇ ਸੋਨਾ ਖਾਣਾ ਤੇ ਲਿੱਦ ਕਰਨੀ ਆ, ਵੀ ਇਹਨੂੰ ਸੋਨੇ ਰੂਪੀ ਚੀਜ਼ ਪਾਉਣੀ ਆ, ਇਹਦੀ ਸਾਂਭ ਸੰਭਾਲ, ਨਵਾਈ ਧੁਆਈ। ਉਦੋਂ ਬਾਅਦ ਇਹ ਘੋੜਾ ਬੰਨ੍ਹ ਕੇ ਜਾਂ ਨੋਜ਼ ਹੋਲਡਰ ਫੜ ਕੇ ਵਿਖਾਉਣ ਦਾ ਮੁਹਤਾਜ ਨਹੀਂ ਗਾ, ਉੱਤੇ ਸਵਾਰ ਚੜ੍ਹੇ। ਤੁਸੀਂ ਇੱਕ ਚੀਜ਼ ਵੇਖੀ ਆ, ਜਿੱਥੇ ਵੀ ਅੱਜ ਕੱਲ੍ਹ ਨਿਹੰਗਾਂ ਸਿੰਘਾਂ ਦੀਆਂ ਦੌੜਾਂ ਹੁੰਦੀਆਂ, ਨੇਜੇਬਾਜ਼ੀ ਹੁੰਦੀ ਆ, ਵੇਖਿਆ ਸੰਗਤ ਦਾ ਕਿੰਨਾ ਉਮਾੜ ਹੁੰਦਾ।
ਬਿਲਕੁਲ।
ਮੈਂ ਨੈਸ਼ਨਲ ਤੋਂ ਲੈ ਕੇ ਪਤਾ ਨਹੀਂ ਕਿੰਨੀਆਂ ਗੇਮਾਂ ਦੇ ਵਿੱਚ ਪਾਰਟੀਸਪੇਟ ਕੀਤਾ, ਉੱਥੇ ਘੋੜੇ ਹੀ ਹੁੰਦੇ, ਆਡੀਅੰਸ ਹੁੰਦੀ ਹੋਈ ਨਹੀਂ। ਇਹਦਾ ਮਤਲਬ ਖਾਲਸੇ 'ਚ ਕੋਈ ਚੀਜ਼ ਤੇ ਹੈਗੀ ਹੈ ਨਾ ਵੀ ਐਨ ਸੰਗਤ ਦੇ ਵਿੱਚ ਦੀ ਘੋੜਾ ਭੱਜਦਾ, ਕੋਈ ਬੈਰੀਗੇਟ ਨਹੀਂ ਹੁੰਦੇ, ਕੋਈ ਕੁਛ ਨਹੀਂ ਹੁੰਦਾ, ਪਰ ਪਰਮੇਸ਼ਰ ਹਾਜ਼ਰ ਨਾਜ਼ਰ ਹੁੰਦਾ, ਕੋਈ ਏਡਾ ਹਾਦਸਾ ਵੀ ਨਹੀਂ ਹੁੰਦਾ।
ਕਈ ਤਾਂ ਢੋਲ ਦੇ ਉੱਤੇ ਘੋੜੀ ਨੂੰ ਨਚਾਉਂਦੇ ਨੇ, ਕਈ ਥਾਵਾਂ ਦੇ ਉੱਤੇ ਕਈ ਪ੍ਰੋਗਰਾਮ ਐਵੇਂ ਦੇ ਕਰਦੇ ਨੇ, ਉਵੇਂ ਹੋਣਾ ਚਾਹੀਦਾ ਘੋੜਿਆਂ ਦੇ ਨਾਲ?
ਨਹੀਂ, ਗੁਨਾਹ ਵਾ ਸਿੱਖੀ ਦੇ ਪੱਖ ਤੋਂ, ਪੰਥ ਦੇ ਪੱਖ ਤੋਂ ਗੁਨਾਹ ਵਾ ਘੋੜਾ ਨਚਾਉਣਾ। ਮਰਦ ਤੇ ਘੋੜੇ ਨੱਚਦੇ ਸੋਹਣੇ ਲੱਗਦੇ ਕਿਤੇ? ਇੱਕ ਮਰਦ ਠੁਮਕੇ ਮਾਰਦਾ ਕਿੱਡਾ ਕੁ ਵਧੀਆ ਲੱਗੂਗਾ। ਇੱਕ ਬੰਦਾ ਜਰਨੈਲ ਤਿਆਰ ਹੋਇਆ ਵਾ, ਚੰਗਾ ਸੋਹਣਾ ਸੁਨੱਖਾ ਵਾ, ਸ਼ਸਤਰ ਪਾਏ ਆ, ਉਹਨੂੰ ਕਹ ਨੱਚ ਕੇ ਦਿਖਾ, ਉਹ ਕਿੱਡਾ ਕੁ ਚੰਗਾ ਲੱਗੂਗਾ। ਚੰਗੀਆਂ ਮੁੱਛਾਂ, ਇਹ ਕੰਜਰਾਂ ਦੇ ਕੰਮ ਨੇ। ਨੱਚਦੇ ਕੌਣ ਹੁੰਦੇ? ਕੰਜਰ। ਘੋੜਾ ਤੇ ਮਰਦ ਨੱਚਦੇ ਸੋਹਣੇ ਨਹੀਂ ਲੱਗਦੇ। ਠੀਕ ਆ, ਇਹ ਜੰਗਾਂ ਦੀਆਂ ਯੁੱਧਾਂ ਦੀ ਸ਼ਾਨ ਨੇ। ਪਰ ਬਦਕਿਸਮਤੀ ਚਲੋ ਇਹਨਾਂ ਵਾਪੀ ਦਲਾਂ ਪੰਥਾਂ 'ਚ ਤੇ ਮਰਜ਼ਾਦਾ ਕਾਇਮ ਆ। ਘੋੜਾ ਤੇ ਮਰਦ ਇਹ ਜੰਗਾਂ ਯੁੱਧਾਂ ਦੇ ਪ੍ਰਤੀਕ ਨੇ, ਜੰਗਾਂ ਯੁੱਧਾਂ ਦੀ ਸ਼ਾਨ ਨੇ। ਅੱਜ ਉਹ ਆਰਕੈਸਟਰਾ ਦੇ ਤੇ ਵਿਆਹਾਂ ਦੇ ਵਿੱਚ ਉਹ ਠੁਮਕੇ ਮਾਰਨ ਡਏ ਹੁੰਦੇ ਆ, ਸ਼ਰਮ ਦਾ ਘਾਟਾ। ਉਹ ਤੁਸੀਂ ਕਿੱਡੇ ਕੁ ਚੰਗਾ ਕੰਮ ਕਰਨ ਡੇ ਜੀ। ਨੱਚਣਾ ਜਾਂ ਇਹ ਠੁਮਕੇ ਮਾਰਨੇ ਇਹ ਇੱਕ ਘਰਾਣੇ ਹੁੰਦੇ ਸੀਗੇ।
ਆਪਾਂ ਕਹਿੰਦੇ ਨਾ ਕੀ ਫਲਾਣਿਆ ਤੂੰ ਕੰਜਰ ਆ, ਉਹ ਨੱਚਣ ਵਾਲਿਆਂ ਨੂੰ ਕੰਜਰ ਕਿਹਾ ਜਾਂਦਾ ਸੀ। ਉਹਨਾਂ ਦਾ ਇੱਕ ਘਰਾਣਾ ਹੀ ਵੱਖਰਾ ਹੁੰਦਾ ਸੀਗਾ, ਉਹ ਲੋਕ ਵੱਖਰੇ ਹੁੰਦੇ ਸੀਗੇ। ਹੁਣ ਸਾਰੇ ਹੀ ਨੱਚੀ ਜਾਂਦੇ ਆ। ਮਰਦ ਦਾ ਤੇ ਘੋੜੇ ਦਾ ਨੱਚਣਾ ਨਾ ਚੰਗੀ ਗੱਲ ਨਹੀਂ, ਨਹੀਂ ਸੋਹਣੇ ਲੱਗਦੇ।
ਬਿਲਕੁਲ ਨਹੀਂ ਨਚਾਉਣਾ ਚਾਹੀਦਾ।
ਨਾ ਨਾ, ਇੱਕ ਨਾ
ਕਈ ਥਾਵਾਂ ਦੇ ਉੱਤੇ ਅਸੀਂ ਦੇਖਦੇ ਹਾਂ ਕਿ ਨਗਰ ਕੀਰਤਨ ਨਿਕਲਦਾ ਆ, ਉੱਥੇ ਘੋੜੇ ਨਤਮਸਤਕ ਵੀ ਹੋ ਰਿਹਾ, ਉਹਨੂੰ ਇਸ ਤਰੀਕੇ ਨਾਲ ਉਹ ਜਿਹੜਾ ਵੀ ਉਸਦਾ ਮਾਲਕ ਹੈਗਾ ਉਹਨੂੰ ਮੱਥਾ ਟਿਕਾ ਰਿਹਾ, ਅੱਗੇ ਜਾ ਕੇ ਉਹ ਸਲਾਮ ਕਰ ਰਿਹਾ। ਇਹ ਚੀਜ਼ਾਂ ਹੁੰਦੀਆਂ ਨੇ ਬੜੀਆਂ।
ਮਹਾਰਾਜ ਜੀ, ਘੋੜੇ ਨੂੰ ਤੇ ਇਹ ਵੀ ਨਹੀਂ ਪਤਾ ਮੈਂ ਫਸਟ ਸੈਕਿੰਡ ਆ ਰਿਹਾ। ਘੋੜੇ ਭੱਜਦੇ ਆਪਣੀਆਂ ਸ਼ਰਮਾਂ ਨੂੰ, ਉਹ ਤੇ ਆਪਣੇ ਉੱਤੇ ਮਾਲਕ ਦੇ ਦਿੱਸੇ ਹੋਏ ਸੰਕੇਤ ਨੂੰ ਭੱਜ ਰਿਹਾ ਵਾ। ਘੋੜਾ ਆਪਦੀ ਸ਼ਰਮ ਨੂੰ ਭੱਜਦਾ ਵਾ। ਤੇ ਇਹੀ ਚੀਜ਼ ਬੰਦੇ ਤੇ ਲਾਗੂ ਹੁੰਦੀ ਆ। ਬੰਦੇ ਦਾ ਸੁਭਾਅ ਵੀ ਘੋੜੇ ਵਾਲਾ ਹੋਣਾ ਚਾਹੀਦਾ ਵਾ। ਜਿਸ ਤਰ੍ਹਾਂ ਘੋੜੇ ਦੇ ਉੱਤੇ ਗੱਲ ਆਈ ਨਾ, ਉਸੇ ਤਰ੍ਹਾਂ ਬੰਦੇ ਤੇ। ਬੰਦੇ ਮਰਦਾਂ ਘੋੜ ਦਮਾਮਿਆਂ ਕੰਮ ਪੈਣ ਵੱਲੇ। ਸਿਰੇ ਦੇ ਨਲਾਇਕ ਬੰਦੇ ਹੁੰਦੇ ਜਿਹੜਾ ਆਪਣਾ ਵਿਸ਼ਾ ਵਸਤੂ ਛੱਡ ਦਿੰਦੇ ਆ। ਜਿਸ ਤਰ੍ਹਾਂ ਘੋੜਾ ਆਪਣਾ ਟਾਰਗੇਟ ਪੂਰਾ ਕਰਦਾ ਨਾ, ਬੰਦੇ ਦਾ ਵੀ ਕੰਮ ਆ ਆਪਣੀ ਗ੍ਰਸਤੀ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ, ਆਪਣੀ ਮਰਦਾਨਗੀ ਦੇ ਵਿੱਚ ਉਸੇ ਤਰ੍ਹਾਂ ਘੋੜੇ ਵਾਂਗੂ ਕਾਇਮ ਰਹੇ। ਮਰਦਾਂ ਘੋੜ ਦਮਾਮਿਆਂ ਕੰਮ ਪੈਣ ਵੱਲੇ। ਹੁਣ ਘੋੜੇ ਨੂੰ ਨੱਚਦਾ ਤੇ ਵਿਖਾਤਾ, ਉਹਨੂੰ ਜਦੋਂ ਨੱਚਣਾ ਸਿਖਾਇਆ ਉਹ ਵੀ ਵਿਖਾਓ। ਉਦੋਂ ਪਤਾ ਕਿੰਨਾ ਤਸ਼ੱਦਦ ਹੁੰਦਾ ਉਹਦੇ ਤੇ। ਉਹਨੂੰ ਕੁੱਟ-ਕੁੱਟ ਕੇ ਡੰਡਿਆਂ ਨਾਲ ਨੱਚਣਾ ਸਿਖਾਉਂਦੇ ਆ। ਉਹ ਤੇ ਮੁੜ ਕੇ ਉਹ ਡੰਡਾ ਐਂ ਚੱਲਦਾ ਡੱਗ ਡੱਗ, ਉਧਰੋਂ ਢੋਲ ਚੱਲੀ ਜਾਂਦਾ।
ਅੱਛਾ,
ਫੇਰ ਉਹ ਜਿਹੜਾ ਡੰਡਾ ਵਾ, ਘੋੜੇ ਨੂੰ ਪਤਾ ਲੱਗ ਜਾਂਦਾ ਵਾ ਵੀ ਇਹ ਮੇਰੇ ਡੰਡਾ ਮਾਰੂਗਾ। ਉਹ ਡੰਡੇ ਨੂੰ ਪਰਾਂ ਲੈ ਜਾਂਦੇ ਸਟਿੱਕ ਨੂੰ, ਤੇ ਮੁੜ ਕੇ ਢੋਲ ਦੇ ਡਗੇ ਨੂੰ ਹੀ ਉਹ ਮੁੜ ਕੇ ਐਂ ਕਰਨ ਲੱਗ ਜਾਂਦਾ।
ਮਤਲਬ ਤਸ਼ੱਦਦ ਕੀਤਾ ਜਾਂਦਾ ਘੋੜਿਆਂ ਦੇ ਉੱਤੇ।
ਹੋਰ ਯਾਰ, ਘੋੜੇ ਨੂੰ ਕੀ ਪਤਾ ਨੱਚਣ ਦਾ? ਇਹ ਤੇ ਬੰਦਾ ਹੀ ਆ ਜਿਹੜੀਆਂ ਸਾਰੇ ਸਟੈਪ ਕਰੀ ਜਾਂਦਾ। ਘੋੜੇ ਦੇ ਵਿੱਚ ਉਹਦਾ ਸੁਭਾਅ ਨੱਚਣਾ ਨਹੀਂ ਗਾ, ਉਹਦਾ ਸੁਭਾਅ ਭੱਜਣਾ ਵਾ ਤੇ ਉਹ ਭੱਜਦਾ ਵਾ। ਜਿਹੜਾ ਉਹਨੂੰ ਨੱਚਣਾ ਸਿਖਾਇਆ ਜਾਂਦਾ ਨਾ, ਉਹ ਉਹਨੂੰ ਇੱਕ ਚਾਬੁਕ, ਇੱਕ ਤਕਲੀਫ ਨਾਲ ਸਿਖਾਇਆ ਜਾਂਦਾ।
ਅੱਛਾ ਬਾਬਾ ਜੀ, ਅਸੀਂ ਦੇਖ ਰਹੇ ਹਾਂ ਇੱਥੇ ਬਹੁਤ ਸਾਰੇ ਘੋੜੇ ਨੇ, ਤੁਸੀਂ ਇਹਨਾਂ ਨੂੰ ਫਿਰ ਕਿਵੇਂ ਸਾਂਭਦੇ ਹੋ? ਕਿਉਂਕਿ ਇੱਕ ਘੋੜਾ ਸਾਂਭਣਾ ਕਹਿੰਦੇ ਬੜਾ ਔਖਾ ਹੋ ਜਾਂਦਾ ਹੈ। ਕਈ ਲੋਕ ਚਾਅ ਚਾਅ ਦੇ ਵਿੱਚ ਸ਼ੌਂਕ ਨੂੰ, ਕਈ ਹੁਣ ਟਰੈਂਡ ਚੱਲਿਆ ਹੋਇਆ ਘੋੜੇ ਰੱਖਣ ਦਾ, ਕਈ ਬਹੁਤ ਸਾਰੇ ਰੱਖਦੇ ਨੇ, ਪਰ ਉਹਨਾਂ ਨੂੰ ਪਤਾ ਨਹੀਂ ਸੇਵਾ ਸੰਭਾਲ ਕਿਵੇਂ ਕਰਨੀ। ਤੁਸੀਂ ਕਿਵੇਂ ਇਹਨਾਂ ਨੂੰ ਮੈਨੇਜ?
ਮੈਂ ਮਹਾਰਾਜ ਇਕੱਲੇ ਨੇ 21 21 22 22 ਘੋੜੇ ਵੀ ਸਾਂਭੇ ਆ ਇਕੱਲੇ ਨੇ।
ਅੱਛਾ ਜੀ। ਕਈ ਤਾਂ ਇਸ ਚੀਜ਼ ਤੋਂ ਕੁਰਲਾ ਜਾਂਦੇ ਕਿ ਲਿੱਦ ਸਿੱਟਣੀ ਬੜੀ ਔਖੀ ਹੈ।
ਮਹਾਰਾਜ ਜੀ, ਕੁਛ ਵੀ ਔਖਾ ਨਹੀਂਗਾ।
ਹੂੰ
ਜਦੋਂ ਸਿਰ ਪਈ ਹੋਵੇ ਸਾਰਾ ਕੁਝ ਕਰਨਾ ਪੈਂਦਾ।
ਹੂੰ
ਜਾਂ ਕੋਈ ਕੁਝ ਬੰਦੇ ਕਰ ਲੈਂਦੇ ਆ ਬਿਪਤਾ ਸਮਝ ਕੇ, ਕੁਝ ਬੰਦੇ ਸੇਵਾ। ਇਹ ਤੇ ਸੇਵਾ ਮਹਾਰਾਜ ਦੀ,
ਹੂੰ
ਇਹਦੇ ਵਿੱਚ ਕੋਈ ਇਹੋ ਜਿਹਾ ਨਹੀਂ। ਇਹਦੇ ਵੇਖੋ ਸਾਡੇ ਜਰਨੈਲ ਮੁਰਸ਼ਿਦ ਪੀਰ ਸਭ ਕਰਦੇ ਆਏ ਆ।
ਹੂੰ
ਸਾਡਾ ਤੇ ਵਿਸ਼ਾ ਹੀ ਵੱਖਰਾ ਨਾ, ਸਾਡਾ ਆਨੰਦ ਦਾ ਵਿਸ਼ਾ, ਸਾਡਾ ਪਾਤਸ਼ਾਹੀ ਬਾਦਸ਼ਾਹੀ ਵਿਸ਼ਾ ਮਰਾਕਤ ਪਾਤਸ਼ਾਹੀ ਦਾ ਵਾ।
ਹੂੰ ਹੂੰ
ਜਿਹੜੀ ਆਪਦੇ ਘੋੜੇ ਦੀ ਲਿੱਦ ਸੁੱਟਣੀ ਨਾ, ਘੋੜਾ ਆਜ਼ਾਦੀ ਦਾ ਪ੍ਰਤੀਕ ਆ, ਘੋੜਾ ਚੜ੍ਹਦੀ ਕਲਾ ਦਾ ਪ੍ਰਤੀਕ ਆ, ਘੋੜਾ ਅਣਖ ਦਾ ਪ੍ਰਤੀਕ ਆ, ਗੈਰਤ ਦਾ ਪ੍ਰਤੀਕ ਆ, ਘੋੜਾ ਆਜ਼ਾਦੀ ਦਾ ਪ੍ਰਤੀਕ ਆ।
ਹੂੰ ਹੂੰ
ਇਸ ਕਰਕੇ ਇਹਦੇ ਨਾਲ ਜੁੜਨਾ ਤੇ ਜਿਹੜਾ ਵਾ, ਆਹ ਘੋੜੇ ਨੇ ਫੁਰਕੜਾ ਮਾਰਿਆ ਨਾ, ਘੋੜੇ ਦਾ ਫੁਰਕੜਾ ਕਿਤੇ ਸਿਆਣੇ ਬੰਦੇ ਨੂੰ ਪੁੱਛੋ।
ਹੂੰ ਹੂੰ
ਹੁਣ ਮੈਂ ਗੱਲ ਕੀਤੀ, ਉਹਨੇ ਫੁਰਕੜਾ ਠੋਕਿਆ। ਇਹਨੂੰ ਇੱਕ ਸੁਲੱਖਣਾ ਮੰਨਿਆ ਜਾਂਦਾ, ਇਹਨੂੰ ਇੱਕ ਹਾਂ ਮੰਨੀ ਜਾਂਦੀ ਵੀ ਘੋੜੇ ਨੇ ਤੁਹਾਡੀ ਹਾਂ 'ਚ ਹਾਂ ਭਰੀ ਵੀ ਵਾਕਿਆ ਗੱਲ ਸਹੀ ਆ।
ਅੱਛਾ ਜੀ।
ਕਿਤੇ ਤੁਰੇ ਜਾਂਦੇ ਹੋਈਏ, ਕਿਸੇ ਕੰਮ ਚੱਲੇ ਹੋਈਏ, ਘੋੜਾ ਫੁੜਕੜਾ ਮਾਰਦੇ, ਅਗਲਾ ਬੰਦਾ ਕਹਿੰਦਾ ਘੋੜੇ ਨੇ ਫੁੜਕੜਾ ਮਾਰਿਆ, ਮੇਰਾ ਕੰਮ ਹੋ ਜਾਊਗਾ।
ਹਾਂ।
ਐਸਾ ਦਰਵੇਸ਼ ਆ। ਨਾਲੇ ਹੋਰ ਆ ਜੀ,
ਹੂੰ
ਇਹਦੇ ਉੱਤੋਂ ਇਹਦੀ ਕਾਠੀ ਤੋਂ ਕਿੰਨੇ ਜਰਨੈਲ ਲੰਘੇ,
ਹੂੰ
ਕਿੰਨੇ ਗੁਰੂ ਪੀਰ ਲੰਘੇ।
ਹੂੰ
ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਨੇ ਵੇਖੋ ਘੋੜੇ ਦੇ ਸੇਵਾ ਨੂੰ ਇਹ ਗੱਲ ਕਹੀ ਵੀ ਜਿਹੜਾ ਘੋੜੇ ਦੀ ਸੇਵਾ ਕਰੂਗਾ ਉਹ ਸਮਝੋ ਵੀ ਸਾਡੀ ਕੋਈ ਚਰਨ ਘੁੱਟ ਰਿਹਾ, ਸਾਡੀਆਂ ਲੱਤਾਂ ਬਾਹਾਂ ਘੁੱਟ ਰਿਹਾ।
ਹੂੰ ਹੂੰ ਹੂੰ
ਖਾਲਸੇ ਪੰਥ ਦੇ ਵਿੱਚ ਘੋੜੇ ਦਾ ਘੋੜਾ ਤੇ ਘੋੜੇ ਦੀ ਸੇਵਾ ਬੜਾ ਵੱਡਾ ਮਾਣ ਆ।
ਹੂੰ
ਸੋ ਇਹ ਗੱਲਾਂ ਨੇ।
ਹੂੰ ਬਿਲਕੁਲ। ਅੱਛਾ, ਜਿਵੇਂ ਬਈ ਘੋੜੇ ਨੂੰ ਚਲਾ ਰਹੇ ਆ ਨਾ, ਘੋੜ ਸਵਾਰੀ ਕਰ ਰਹੇ ਆ, ਜਿਵੇਂ ਤੁਸੀਂ ਕਿਹਾ ਕਿ ਉਹਨਾਂ ਨੇ ਸਮਝ ਲਿਆ, ਉਹਨਾਂ ਨੇ ਉਹ ਗੱਲ ਦੀ ਹਾਮੀ ਭਰਤੀ, ਉਹਨਾਂ ਨੂੰ ਸੁਣਦਾ ਇੰਨਾ ਕਿਵੇਂ ਹੈ?
ਘੋੜੇ ਦਾ ਕੰਨ ਬੜਾ ਪਤਲਾ ਹੁੰਦਾ ਵੈਸੇ ਹੀ।
ਹੂੰ
ਘੋੜੇ ਦਾ ਨੱਕ, ਘੋੜੇ ਨੂੰ ਬਰੂਦ ਦੀ ਜਾਂ ਕੋਈ ਚੀਜ਼ ਦੀ ਸਮੈਲ ਬੜੀ ਦੂਰੋਂ ਆ ਜਾਂਦੀ ਹੈ।
ਹੂੰ
ਤੇ ਘੋੜੇ ਦਾ ਕੰਨ ਵੀ ਬਹੁਤ ਪਤਲਾ ਹੁੰਦਾ, ਇਹਨੂੰ ਕੋਈ ਵੀ ਖੜਾਕ ਖੜੂਕਾ ਆ ਦੇਖਿਓ ਹੁਣ, ਹੁਣ ਉਧਰ ਕੈਮਰਾ ਮਾਰਿਓ ਜੀ, ਦੇਖਿਓ ਤੁਰਿਆ ਨਾ
ਹੂੰ ਹੂੰ ਬਿਲਕੁਲ।
ਕੰਮ। ਇਸ਼ਾਰਾ ਮੈਂ ਇੱਥੋਂ ਦੇ ਰਿਹਾ, ਹਾਲਾਂਕਿ ਮੁੰਡਾ ਸਵਾਰ ਸਹੀ ਆ, ਆਮ ਸਵਾਰ ਹੋਵੇ ਤੇ ਜਿਸ ਤਰ੍ਹਾਂ ਮੈਂ ਇਸ਼ਾਰਾ ਦੇ ਰਿਹਾ ਲੈ ਕੇ, ਇਹ ਦੇਖਿਓ ਘੋੜੇ ਨੇ ਜਦੇ ਸਮਝਣਾ।
ਹੂੰ
ਹਾਂਜੀ, ਨਾਲੇ ਵੈਸੇ ਵੀ ਆਵਾਜ਼ ਦੀ ਵੀ ਪਛਾਣ ਹੁੰਦੀ ਆ। ਅੱਜ ਨਾ ਮੈਂ ਬੱਚੇ ਨਹੀਂ ਨਾਲ ਲੈ ਕੇ ਆਏ, ਅਗਲੀ ਇੰਟਰਵਿਊ 'ਚ ਤੁਸੀਂ ਆਇਓ, ਤੁਹਾਨੂੰ ਛੋਟੇ ਬੱਚੇ, ਘੋੜਾ ਐਡਾ ਸਿਆਣਾ ਹੁੰਦਾ।
ਅੱਛਾ। ਹੂੰ ਹੂੰ
ਜੇ ਤੇ ਇਸ ਘੋੜੇ ਨਾਲ ਕਿਸੇ ਨੇ ਨਜਾਇਜ਼ ਛੇੜਖਾਨੀ ਕੀਤੀ, ਉੱਤੇ ਸਵਾਰ ਕੋਈ ਜਾਣ ਕੇ ਝਮਲੌਟ ਕਰਨ ਲੱਗਾ, ਜੇ ਭੱਜ ਪਿਆ, ਤਕੜਾ ਸਵਾਰ ਤਾਂ ਇਹਨੂੰ ਸੰਭਲ ਲੂ, ਦੂਜਾ ਸਵਾਰ ਡਿੱਗੂਗਾ ਤੇ ਜਾਂ ਫਿਰ ਪਤਾ ਨਹੀਂ ਕਿੱਥੋਂ ਮੁੜਨਗੇ।
ਹੂੰ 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 ਆਮ ਹੀ। ਹੂੰ ਅੱਛਾ।
ਅੱਗੇ ਇੱਕ ਦੋ ਦਿਨ ਪਹਿਲਾਂ ਇੱਥੇ ਹੋਈ ਆ, ਮੇਰਾ ਇੱਕ ਮਿੱਤਰ ਆ, ਬੜਾ ਪਿਆਰਾ ਮਿੱਤਰ, ਉਹਨੇ ਘੋੜਾ ਭਜਾਤਾ, ਸਰਦਾਰ ਜਗਰੂਪ ਸਿੰਘ ਰੰਧਾਵਾ।
ਹੂੰ ਅੱਛਾ।
ਪਰ ਉਹ ਬੰਦਾ ਸਵਾਰ ਵਧੀਆ ਵਾ, ਪਰ ਥੋੜ੍ਹਾ ਜਿਹਾ ਵੀ ਕਈ ਵਿੱਚੋਂ ਨਾ ਉਹਦੀ ਜੋਬ ਕਰਕੇ ਥੋੜ੍ਹਾ ਡਿਸਟੈਂਸ ਪੈ ਜਾਂਦਾ ਸਵਾਰੀ 'ਚ।
ਹੂੰ ਹੂੰ
ਘੋੜਾ ਕਣਕਾਂ ਦੇ ਵਿੱਚ ਦੀ, ਤੇ ਮੈਂ ਕਿਹਾ ਜਗਰੂਪ ਕੀ ਗੱਲ ਹੋਈ? ਕਹਿੰਦਾ ਇਹ ਭੱਜ ਪਿਆ, ਮੈਂ ਭਜਾਤਾ, ਘੋੜਾ ਪਤਾ ਨਹੀਂ ਕਿੱਥੋਂ ਮੁੜਿਆ।
ਅੱਛਾ। <laughs>
ਮਤਲਬ ਕਿ ਇਹ ਦੁਨੀਆ ਪਿੜ ਹੈ ਸ਼ਾਹ ਸਵਾਰਾਂ ਦਾ, ਸਵਾਰ ਲੱਭਿਆ ਨਹੀਂ ਲੱਭਦੇ, ਇੱਥੇ ਸਾਰੇ ਸਵਾਰ ਬਣੇ ਫਿਰਦੇ ਆ।
ਹੂੰ ਹੂੰ ਹੂੰ
ਮੈਂ ਘੋੜਿਆਂ ਦੇ ਉੱਤੇ ਬੰਦਿਆਂ ਦਾ ਮੂਤ ਨਿਕਲਦਾ ਵੇਖਿਆ
ਅੱਛਾ।
ਜਦੋਂ ਆਪਦੀ ਆਈ ਤੇ ਆ ਜਾਂਦਾ।
ਹੂੰ ਹੂੰ
ਘੋੜਾ ਨਰ ਹੋਵੇ ਜੀ, ਕੁਛ ਗੈਲੜ ਕਰ ਦਿੰਦੇ, ਪਰ ਘੋੜਾ ਨਰ ਹੋਵੇ।
ਹੂੰ
ਨਰ ਘੋੜਿਆਂ ਨੂੰ ਤੇ ਫਿਰ ਪੂਰੀ ਮਿਹਨਤ ਤੇ ਉਹ ਮਹਾਰਾਜ ਸੱਚੇ ਪਾਤਸ਼ਾਹ, ਉਹ ਰੱਬ ਪਿਆਰਾ ਸੋਹਣਾ ਦਾਤਾ, ਉਹੋ ਹੀ ਉੱਤੇ ਬਿਠਾਉਂਦਾ ਤੇ ਭਜਵਾਉਂਦਾ ਫਿਰ।
ਹੂੰ ਬਿਲਕੁਲ ਬਿਲਕੁਲ। ਤੁਸੀਂ ਜਿਹੜਾ ਪੇਜ ਬਣਾਇਆ ਉਸ ਦੇ ਉੱਤੇ ਕਿਹੜੇ ਕਦੋਂ ਵੀਡੀਓ ਪਾਇਆ ਕਰਨੀਆਂ, ਕਿਵੇਂ ਫਿਰ ਲੋਕ ਤੁਹਾਡੇ ਨਾਲ ਜੁੜਨ, ਉਹ ਵੀ ਤੁਸੀਂ ਆਪਣੀ ਥੋੜ੍ਹੀ ਡਿਟੇਲ ਦੱਸ ਦਿਓ ਕਿ ਕਿਵੇਂ ਜੁੜਨ।
ਸਾਡੇ ਪੇਜ ਦਾ ਨਾਮ ਆ ਜੀ ਬਾਬਾ ਜੱਸਾ ਸਿੰਘ ਫਤਿਹਗੜ੍ਹ ਸਾਹਿਬ ਵਾਲੇ।
ਹੂੰ
ਇਹ ਪੇਜ ਸਿਰਫ ਅਸੀਂ ਗੁਰੂ ਘਰ ਦੇ ਘੋੜਿਆਂ ਵਾਸਤੇ ਬਣਾਇਆ।
ਹੂੰ
ਗੁਰੂ ਘਰ ਦੇ ਸਿੰਘ ਬਾਹਰੋਂ ਕਾਫੀ ਸੰਗਤ ਨੇ ਸਾਨੂੰ ਫੋਨ ਕੀਤੇ, ਸਭਾ ਦੇ ਵਿੱਚ ਮਿਲੇ, ਬਾਬਾ ਜੀ ਤੁਸੀਂ ਮਤਲਬ ਕਿ ਐਪੀਸੋਡ ਚਲਾਓ।
ਹੂੰ ਹੂੰ
ਅਸੀਂ ਉਹਨੂੰ ਜ਼ੀਰੋ ਤੋਂ, ਘੋੜੇ ਨੂੰ ਅੰਦਰੋਂ ਰੱਸਾ ਪਾਉਣ ਤੋਂ ਲੈ ਕੇ ਬਾਹਰ ਕੱਢਣ ਤੋਂ ਲੈ ਕੇ ਲੇਟੇ ਤੋਂ ਲੈ ਕੇ ਘੋੜੇ ਦੀ ਸ਼ੈਡਲ ਕਿਵੇਂ ਕੱਸੀ ਦੀ ਆ, ਕਾਠੀ ਰਕਾਬ ਕਿੱਥੇ ਰੱਖੀ ਦੀ ਆ, ਕਿਹੜਾ ਬੰਦੇ ਦੀ ਰਕਾਬ ਕਿੱਦਾਂ ਦੀ ਹੁੰਦੀ ਆ, ਮੂੰਹ 'ਚ ਪਾਉਣ ਵਾਲਾ ਕਾਜਾ ਬਿੱਟ ਕਿਹੋ ਜਿਹੀ ਹੁੰਦੀ ਆ, ਉਦੋਂ ਬਾਅਦ ਘੋੜੇ ਨੂੰ ਪਟੜੀ ਕਿਵੇਂ ਦੇਣੀ ਆ, ਘੋੜੇ ਨੂੰ ਰੋਕਣਾ ਕਿਵੇਂ ਆ, ਕਿੱਲਾ ਕਿਵੇਂ ਚੁੱਕਣਾ ਵਾ, ਲੰਮੇ ਚਾਲ ਕਿਵੇਂ ਚੱਲਣੀ ਆ, ਇਹ ਸਾਰੇ ਚੀਜ਼ਾਂ ਨੂੰ ਐਪੀਸੋਡ ਲੈ ਕੇ ਚੱਲਾਂਗੇ।
ਹੂੰ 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 ਹੂੰ
ਤੇ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਆਪਣੇ ਪੇਜ ਤੋਂ ਇਹ ਸਾਡੀ ਸਾਰੀ ਗੱਲ ਸੁਣੀ ਤੇ ਇਸ ਸਾਡੇ ਪੇਜ ਦੀ ਗੱਲ ਨੂੰ ਪ੍ਰਮੋਟ ਕੀਤਾ।
ਹੂੰ ਬਹੁਤ ਸ਼ੁਕਰੀਆ, ਧੰਨਵਾਦ। ਬਾਬਾ ਜੀ ਸਾਡੇ ਨਾਲ ਸੀਗੇ ਤਾਂ ਗੱਲਬਾਤ ਕੀਤੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦਾ ਜਿਹੜਾ ਪੇਜ ਹੋਏਗਾ ਬਾਬਾ ਜੱਸਾ ਸਿੰਘ ਫਤਿਹਗੜ੍ਹ ਸਾਹਿਬ, ਉਸ ਦੇ ਉੱਤੇ ਕਹਿੰਦੇ ਕੋਈ ਐਪੀਸੋਡ ਪਾਇਆ ਕਰਾਂਗੇ ਜੋ ਘੋੜਿਆਂ ਦੇ ਰਿਗਾਰਡਿੰਗ ਹੋਇਆ ਕਰਨਗੇ, ਤੇ ਇਹਦੇ ਉੱਤੇ ਕੋਈ ਪੈਸਾ ਇਹਨਾਂ ਨੇ ਨਹੀਂ ਲੈਣਾ, ਕੋਈ ਇਹ ਡਿਟੇਲ ਹੈ ਇਸ ਤਰੀਕੇ ਨਾਲ ਕੋਈ, ਤੇ ਇਹਨਾਂ ਨੇ ਫ੍ਰੀ ਸੇਵਾ ਕਰਨੀ ਹੈ ਕਿ ਕੋਈ ਵੀ ਸਿੱਖ ਸਕਦਾ, ਕਿਤੇ ਬੈਠਾ, ਕੋਈ ਇੱਥੇ ਬੈਠਾ ਪੰਜਾਬ 'ਚ, ਆਲ ਓਵਰ ਦੀ ਇੰਡੀਆ ਬੈਠਾ ਹੋਇਆ ਜਾਂ ਬਾਹਰਲੇ ਮੁਲਕਾਂ ਦੇ ਵਿੱਚ ਬੈਠਾ ਹੈ, ਘੋੜੇ ਰੱਖਣ ਦਾ ਚਾਹਵਾਨ ਹੈਗਾ ਤੇ ਇਹ ਦੱਸਣਗੇ ਕਿ ਰੱਖਣਾ ਕਿਵੇਂ ਹੈ, ਪਾਉਣਾ ਕੀ ਹੈ ਖਾਣ ਨੂੰ, ਬੰਨਣਾ ਕਿਵੇਂ ਹੈ, ਸਾਰੀਆਂ ਚੀਜ਼ਾਂ।
ਨਾ ਜੀ ਨਾ, ਨਾ, ਨਾ।
ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਅਸੀਂ ਤੁਹਾਨੂੰ ਲਿੰਕ ਵੀ ਨੀਚੇ ਦੇ ਰਹੇ ਹਾਂ ਡਿਸਕ੍ਰਿਪਸ਼ਨ ਦੇ ਵਿੱਚ, ਉਸ ਲਿੰਕ ਦੇ ਉੱਤੇ ਤੁਸੀਂ ਕਲਿੱਕ ਕਰਕੇ ਇਹਨਾਂ ਦੇ ਪੇਜ ਦੇ ਨਾਲ ਜੁੜਿਓ ਕਿ ਤਾਂ ਜੋ ਤੁਹਾਡੇ ਤੱਕ ਡਿਟੇਲ, ਕਿਉਂਕਿ ਅਸੀਂ ਇੰਟਰਵਿਊ ਮਹੀਨੇ 'ਚ 2 ਕਰ ਲਾਂਗੇ, 3 ਕਰ ਲਾਂਗੇ, ਜਿਹੜੀ ਡਿਟੇਲ ਇਹਨਾਂ ਨੇ ਤੁਹਾਡੇ ਤੱਕ ਪਹੁੰਚਾਉਣੀ ਹੈ ਉਹ ਇਹਨਾਂ ਨੇ ਹੀ ਪਹੁੰਚਾਉਣੀ ਹੈ।